ਆਪਾਂ ਬਾਂਹ ਕਿਸ ਤਰੀਕੇ ਨਾਲ ਜੜਨੀ ਹੈ ਸੂਟ ਦੇ ਨਾਲ। ਤੇ ਕਈ ਭੈਣਾਂ ਉਲਝ ਜਾਂਦੀਆਂ ਜੀ, ਜਦੋਂ ਬਾਂਹ ਜੜਨੀ ਹੁੰਦੀ ਆ, ਸੂਟ ਸਾਰਾ ਸਟਿਚ ਕਰ ਲੈਂਦੀਆਂ, ਬਾਂਹ ਜੜਨ ਵੇਲੇ ਉਹਨਾਂ ਨੂੰ ਉਲਝਣ ਪੈ ਜਾਂਦੀ ਹੈ ਜੀ। ਤੇ ਸੋ ਫਰੈਂਡਸ, ਅੱਜ ਇਹੀ ਆਪਾਂ ਹੱਲ ਲੈ ਕੇ ਆਏ ਹਾਂ। ਤੇ ਹਾਂਜੀ ਫਰੈਂਡਸ, ਆਪਾਂ ਸਾਰੇ ਸੂਟ ਦੀ ਸਟਿਚਿੰਗ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਮੋਢੇ ਦਾ ਫਰੰਟ ਵਾਲਾ ਪਾਸਾ ਹੈ ਜੀ, ਸੂਟ ਦਾ ਫਰੰਟ ਵਾਲਾ ਪਾਸਾ ਆ ਗਿਆ। ਦੇਖੋ, ਫਰੰਟ ਵਾਲੇ ਪਾਸੇ ਆਪਣੀ ਕਾਟ ਘੱਟ ਹੈ ਜੀ ਤੇ ਬੈਕ ਵਾਲੇ ਪਾਸੇ ਕਾਟ ਆਪਣੀ ਜ਼ਿਆਦਾ ਹੈ। ਤੇ ਬਾਂਹ ਆਪਾਂ ਜੜਨ ਲੱਗੇ ਕੀ ਧਿਆਨ ਰੱਖਣਾ ਜੀ? ਬਾਂਹ ਦੇ ਕੱਪੜੇ ਨੂੰ ਆਪਾਂ ਸਿੱਧਾ ਕਰ ਲਿਆ ਤੇ ਸਿੱਧੇ ਵਾਲੇ ਪਾਸੇ ਉੱਪਰ ਦੇਖੋ ਜੀ, ਆਪਣਾ ਜਿਹੜੇ ਕਾਟ ਵਾਲਾ ਛੋਟਾ ਪਾਸਾ ਤੇ ਜ਼ਿਆਦਾ ਕਾਟ ਵਾਲਾ ਨੀਚੇ ਹੈ ਜੀ ਦੇਖੋ। ਤੇ ਸੇਮ ਮੋਢੇ ਦੇ ਵੀ ਐਂ ਹੈ ਜੀ ਤੇ ਸੇਮ ਬਾਂਹ ਦੇ ਵੀ ਐਂ ਆ, ਬਟ ਜਿਹੜੇ ਆਪਣਾ ਬਾਂਹ ਦਾ ਕੱਪੜਾ ਉਹ ਸਿੱਧਾ ਤੇ ਜਿਹੜਾ ਆਪਣਾ ਕਮੀਜ਼ ਦਾ ਕੱਪੜਾ ਉਹ ਪੁੱਠਾ ਹੈ ਜੀ। ਤੇ ਆਪਾਂ ਇਸ ਤਰ੍ਹਾਂ ਹੀ ਬਾਂਹ ਲਾਉਣੀ ਹੈ ਜੀ, ਕਮੀਜ਼ ਦਾ ਕੱਪੜਾ ਆਪਾਂ ਪੁੱਠਾ ਰੱਖਣਾ ਤੇ ਬਾਂਹ ਦਾ ਕੱਪੜਾ ਆਪਾਂ ਸਿੱਧਾ ਰੱਖਣਾ। ਇਸ ਤੋਂ ਬਾਅਦ ਆਪਾਂ ਮੋਢੇ ਦੇ ਅੰਦਰ ਬਾਂਹ ਨੂੰ ਇਸ ਤਰੀਕੇ ਨਾਲ ਪਾਵਾਂਗੇ ਤੇ ਜਿਹੜੀ ਆਪਣੀ ਮੋਢੇ ਵਾਲੀ ਕਾਟ ਆ ਉਹਨੂੰ ਮਿਲਾਵਾਂਗੇ। ਦੇਖੋ ਜੀ, ਘੱਟ ਕਾਟ ਨਾਲ ਘੱਟ ਮੋਢੇ ਦੀ ਕਾਟ ਮਿਲੂਗੀ ਤੇ ਬੈਕ ਵਾਲੀ ਕਾਟ ਨਾਲ ਬੈਕ ਮੋਢੇ ਦੀ ਕਾਟ ਮਿਲੂਗੀ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਜੀ, ਜਿਹੜਾ ਮੋਢੇ ਦੀ ਕਾਟ ਘੱਟ ਕਟਿੰਗ ਕੀਤੀ ਆ ਤੇ ਬਾਂਹ ਦੀ ਵੀ ਘੱਟ ਕਟਿੰਗ ਕੀਤੀ ਕਾਟ ਹੀ ਜੁਆਇੰਟ ਕਰਨੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਜਿਹੜੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਹੈ ਤੇ ਜਿਹੜੀ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਹੈ ਜੀ, ਉਹਨੂੰ ਆਪਸ ਵਿੱਚ ਮਿਲਾਵਾਂਗੇ ਤੇ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰਕੇ ਤੇ ਉੱਪਰ ਆਪਾਂ ਸਿਲਾਈ ਲਾਵਾਂਗੇ। ਦੇਖੋ, ਕੱਪੜੇ ਨੂੰ ਆਪਾਂ ਕਿਵੇਂ ਫੋਲਡਿੰਗ ਕੀਤਾ, ਤੁਸੀਂ ਵੀ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰਕੇ ਉੱਪਰ ਤੇ ਪੈਰ ਪੈਰ ਦੀ ਸਿਲਾਈ ਲਾ ਦਿਓ ਜੀ, ਬਾਂਹ ਨੂੰ ਜੁਆਇੰਟ ਕਰ ਦਿਓ ਕਮੀਜ਼ ਦੇ ਨਾਲ। ਤੇ ਤੁਸੀਂ ਉੱਪਰੋਂ ਤੀਰੇ ਵਾਲੀ ਸਿਲਾਈ ਤੇ ਬਾਂਹ ਦੇ ਸੈਂਟਰ ਨੂੰ ਇਸ ਤਰੀਕੇ ਨਾਲ ਫੜ ਲਓ ਤੇ ਇਸ ਤੋਂ ਫੜਨ ਤੋਂ ਬਾਅਦ ਤੁਸੀਂ ਇਹਨੂੰ ਇੱਕੋ ਜਿਹੀ ਕਰ ਲਓ ਤੇ ਆਪਣੀ ਬਾਂਹ ਸੇਮ ਇੱਕੋ ਜਿਹੀ ਆਊਗੀ, ਸਾਰੇ ਪਾਸੇ ਸਿਲਾਈ ਵੀ ਇੱਕੋ ਜਿਹੀ ਰਹੂ, ਕੋਈ ਵਾਲ ਨਹੀਂ ਪੈਣਾ, ਬਹੁਤ ਵਧੀਆ ਬਾਂਹ ਜੁਆਇੰਟ ਹੋਊਗੀ ਜੀ ਆਪਣੀ। ਤੁਸੀਂ ਦੇਖ ਸਕਦੇ ਹੋ, ਮੈਂ ਫਰੰਟ ਤੇ ਬੈਕ ਦੋਨੇ ਇਕੱਠੇ ਫੜੇ ਹੋਏ ਹੋਏ ਆ ਬਾਂਹ ਦੇ। ਬਸ ਤੁਸੀਂ ਸੈਂਟਰ 'ਚੋਂ ਫੜ ਲੈਣਾ ਬਾਂਹ ਦਾ ਕੱਪੜਾ ਤੇ ਤੀਰੇ ਦੀ ਸਿਲਾਈ ਵਾਲਾ ਮੋਢੇ ਦਾ ਕੱਪੜਾ। ਤੇ ਜਿਹੜੇ ਆਪਣੇ ਤੀਰੇ ਦੀ ਸਿਲਾਈ ਵਾਲੀ ਸਿਲਾਈ ਲੱਗੀ ਹੋਈ ਹੈ ਜੀ, ਇਹਨੂੰ ਆਪਾਂ ਬੈਕ ਵਾਲੇ ਪਾਸੇ ਫੋਲਡਿੰਗ ਕਰਨਾ। ਨਾ ਤਾਂ ਆਪਾਂ ਮੋਢੇ ਵਾਲਾ ਕੱਪੜਾ ਖਿੱਚਣਾ ਜੀ ਕਮੀਜ਼ ਵਾਲਾ ਤੇ ਨਾ ਹੀ ਬਾਂਹ ਵਾਲਾ ਕੱਪੜਾ ਖਿੱਚਣਾ, ਨੋਰਮਲ ਕੱਪੜਾ ਰੱਖਣਾ ਤੇ ਆਪਣੀ ਬਾਂਹ ਬਿਲਕੁਲ ਸਹੀ ਆਊਗੀ, ਕੋਈ ਵੀ ਵਲ ਨਹੀਂ ਪੈਣਾ ਵਿੱਚ।
ਹਾਂਜੀ ਫਰੈਂਡਸ, ਬਾਂਹ ਆਪਾਂ ਜੜਤੀ ਆ, ਤੁਸੀਂ ਦੇਖ ਸਕਦੇ ਹੋ ਕੋਈ ਵੀ ਵਾਲ ਨਹੀਂ ਆਪਣੇ ਆਇਆ, ਨਾ ਬਾਂਹ ਵਾਲੇ ਕੱਪੜੇ 'ਚ ਕੋਈ ਵਾਲ ਆਇਆ ਤੇ ਨਾ ਹੀ ਆਪਣੇ ਕਮੀਜ਼ ਦੇ ਮੋਢੇ ਵਾਲੇ ਕੱਪੜੇ 'ਚ ਕੋਈ ਵਾਲ ਆਇਆ। ਤੁਸੀਂ ਇਸ ਤਰੀਕੇ ਨਾਲ ਬਾਂਹ ਜੜ ਕੇ ਦੇਖੋ ਜੀ ਸੂਟ ਦੀ, ਇੱਕ ਵਾਰ ਜ਼ਰੂਰ ਟਰਾਈ ਕਰਿਓ। ਬਹੁਤ ਹੀ ਸਫਾਈ ਨਾਲ ਆਪਣੀ ਸਿਲਾਈ ਲੱਗੀ ਆ। ਤੇ ਇਸ ਤੋਂ ਬਾਅਦ ਦੂਸਰੇ ਪਾਸੇ ਵੀ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ। ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਮੈਂ ਹੋਰ ਵਧੀਆ ਵਧੀਆ ਵੀਡੀਓ ਬਣਾ ਸਕਾਂ। ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ।